ਇਸੋ ਕੰਦਲਾ ਜੂਨ ਦੀ ਰਾਤ ਇੱਕ ਫਾਇਰਿੰਗ ਇਨਸਿਡੈਂਟ ਹੋਇਆ ਸੀਗਾ ਜਿੱਥੇ ਪੁਲਿਸ ਨੂੰ ਇੱਕ ਇਤਲਾ ਮਿਲੀ ਸੀਗੀ ਕਿ ਦੋ ਗਰੁੱਪ ਦੇ ਵਿਚ ਲੜਾਈ ਦੇ ਵਿਚ ਲੜਾਈ ਹੋਈ ਹੈ ਤੇ ਉੱਥੇ ਆਪਸ ਦੇ ਵਿਚ ਉਹਨਾਂ ਨੇ ਫਾਇਰਿੰਗ ਵਗੈਰਾ ਕੀਤੀ ਹੈ ਤੇ ਇੱਕ ਪਰਸਨ ਨikhil Radha ਪਰਸਨ ਉਹਦੇ ਚੰਜਰ ਸੀਗਾ ਜਿਹਨੂੰ ਇਨੀਸ਼ੀਅਲੀ ਸਿਗਲ ਹਸਪੀਟਲ ਤੇ ਬਾਅਦ ਵਿੱਚ ਚੰਡੀਗੜ੍ਹ ਦੇ ਵਿੱਚ ਰੈਫਰ ਕਰਤਾ ਸੀਗਾ ਕਿਉਂਕਿ ਫਾਇਰਿੰਗ ਦਾ ਇੱਕ ਬੜਾ ਹੀ ਸੈਂਸਿਟਿਵ ਮੁੱਦਾ ਇੰਸੀਡੈਂਟ ਸੀਗਾ ਤੇ ਮੇਜਰ ਇੰਸੀਡੈਂਟ ਸੀਗਾ ਮਲਟੀਪਲ ਟੀਮਸ ਐਸਪੀਡੀ ਦੀ ਓਵਰঅল ਸੁਪਰਵੀਜ਼ਨ ਅੰਦਰ ਬਣਾਈ ਗਈ ਸੀ ਜਿੱਥੇ ਮੇਨਲੀ ਐਸਐਚਓ ਸਿਟੀ 2 ਤੇ ਇਹਨਾਂ ਦੇ ਨਾਲ ਇੱਕ ਐਸਐਚਓ ਸਾਈਬਰ ਪੁਲਿਸ ਸਟੇਸ਼ਨ ਤੇ ਡੀਐਸਪੀ ਸਮਰਾਲਾ ਦੇ ਅੰਡਰ ਇਹ ਟੀਮਸ ਬਣਾਈ ਗਈ ਸੀ ਤੇ ਇਹਨਾਂ ਨੇ ਫਿਰ ਬਹੁਤ ਵਧੀਆ ਤਰੀਕੇ ਨਾਲ ਪੂਰੇ ਕੇ ਪੂਰੇ ਇਸ ਗਰੁੱਪ ਦਾ ਪਰਦਾ ਫਾਸ਼ ਵੀ ਕੀਤਾ ਤੇ ਪੂਰਾ ਜੋ ਇਨਾਦੇ ਵਜਾਇ ਰੰਜਿਸ਼ ਸੀਗੀ ਉਸ ਦਿਨ ਦੇ ਇਨਸਟੈਂਟ ਦੀ ਉਹਦਾ ਪਤਾ ਲੱਗਾ ਕਿ ਬੀਤੀ ਰਾਤ ਫਿਰ ਜੋ ਲੜਾਈ ਵਾਲਾ ਗਰੁੱਪ ਸੀਗਾ ਇਹਦੇ ਚਾਰ ਮੇਨ ਪਰਸਨ ਉਹ ਡਿਟੇਨ ਕੀਤੇ ਗਏ ਤੇ ਇਹਨਾਂ ਦੇ ਪੁੱਛਗਿੱਛ ਦੌਰਾਨ ਪਤਾ ਲੱਗਿਆ ਕਿ ਇੱਕ ਕੁੜੀ ਕਰਕੇ ਦੋ ਜੋ ਅਕਿਊਜ਼ਡ ਹੈ ਇੱਕ ਪ੍ਰਭਜੋਤ ਤੇ ਦੂਜਾ ਤੇਜਵੀਰ ਇਹਨਾਂ ਦੀ ਆਪਸ ਵਿੱਚ ਲੜਾਈ ਸੀਗੀ ਦੋਨਾਂ ਨੇ ਹੀ ਕੁਝ ਦਿਨਾ ਤੋਂ ਦੋਨੋਂ ਪਾਸੇ ਗੈਂਗਸ ਨੂੰ ਇਨਵੋਲਵ ਕੀਤਾ ਸੀਗਾ ਇੱਕ ਸਰਹੰਗ ਵੇਸਟ ਇੱਕ ਪੂਚੀ ਦੇ ਨਾਲ ਇੱਕ ਹੋਰ ਪਿੰਦਾ ਗਰੁੱਪ ਸੀਗਾ ਜੋ ਪ੍ਰਭਜੋਤ ਦਾ ਸਾਥ ਦੇ ਰਹੇ ਸੀਗੇ ਤੇ ਤੇਜਵੀਰ ਦੇ ਨਾਲ ਗੈਰੀ ਗਗਨਦੀਪ ਤੇ ਇਹਦੇ ਨਾਲ ਇੱਕ ਗਗਨਦੀਪਪੁਰ ਫਰਾਵਣ ਤੇ ਉਹਦੇ ਹੋਰ ਦੋ ਸਾਥੀ ਕੁਲਵਿੰਦਰ ਤੇ ਇੱਕ ਹੋਰ ਸਾਥੀ ਸੀਗਾ ਤੇ ਜਿਹੜਾ ਕਿ 라ਵਣ ਸਿ 라ਵਣ ਔਰ ਗਗਨਦੀਪ ਜੋ ਹੈ ਉਹਨੇ ਇੱਕ ਆਪਣੇ ਪੁਸ਼ਤੀਸ ਦੌਰਾਨ ਦੱਸਿਆ ਕਿ ਜੋ ਉਸ ਦਿਨ ਇਨਸਟੈਂਟ ਦੌਰਾਨ ਜੋ ਇੱਕ ਵੈਪਨ ਯੂਜ਼ ਕੀਤਾ ਗਿਆ ਸੀਗਾ ਉਹਨਾਂ ਨੇ ਇੱਥੇ ਪਟਿਆ ਪਿੰਕ ਕੋਲ ਨਹਿਰ ਦੇ ਨੇੜੇ ਇੱਕ ਸੁੰਸਾਨ ਥਾਂ ਹੈ ਉੱਥੇ ਉਹਨੇ ਕੋ ਜੋ ਇਨਸਟੈਂਟ ਦੌਰਾਨ ਵੈਪਨ ਯੂਜ਼ ਕੀਤਾ ਸੀਗਾ ਉਹਨੂੰ ਕੋਇਆ ਹੋਇਆ ਤੇ ਪੁਲਿਸ ਉਹਦੇ ਜਦੋਂ ਰਿਕਵਰੀ ਦੇ ਕਰਾਨੂੰ ਨੂੰ ਆਪਣੇ ਨਾਲ ਲੈ ਕੇ ਆਈ ਤੇ ਉਹਨੇ ਉਹ ਵੈਪਨ ਕਢ ਕੇ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ ਭਜਣ ਦੀ ਨੀਅਤ ਨਾਲ ਤੇ ਪੁਲਿਸ ਦੇ ਨਾਲ ਥੋੜੀ ਆਲਟੇਕੇਸ਼ਨ ਵੀ ਹੋਈ ਤੇ ਉਹੀ ਦੌਰਾਨ ਐਨਕਾਊਂਟਰ ਦੇ ਵਿੱਚ ਉਹਦੀ ਸੱਜੀ ਲੱਤ ਦੇ ਵਿੱਚ ਗੋਲੀ ਲੱਗੀ ਤੇ ਉਹਨੂੰ ਫਿਰ ਫੜ ਲਿਆ ਗਿਆ ਤੇ ਹੁਣ ਉਹ ਜਿਹੜੇ ਇਲਾਜ ਹੈਗਾ ਤੇ ਉਹਨੂੰ ਹਸਪੀਟਲ ਭੇਜਿਆ ਗਿਆ ਤੇ ਇਹਦੇ ਗੱਲਾਂ ਪਹਿਲਾਂ ਕਿੰਨੇ ਮੁਕਾਦਮੇ ਦਰਜ ਹੁੰਦੇ ਨੇ ਜੀ ਹੁਣ ਤੱਕ ਸਾਡੀ ਜੋ ਮੁੱਢਲੀ ਤਫ਼ਤੀਸ਼ ਉਹਦੇ ਹਿਸਾਬ ਨਾਲ ਇਹਦੇ ਉੱਪਰ ਇੱਕ ਐਫਆਈਆਰ ਹੈ ਤੇ ਰੀਸੈਂਟਲੀ ਗੋਵਿੰਦਵਾਲ ਜੇਲ੍ਹ ਤੋਂ ਬਾਹਰ ਆਇਆ ਹੈ ਤੇ ਦੇ ਜੋ ਨਾਲ ਦੇ ਵੀ ਸਾਥੀ ਹੈ ਉਹਨਾਂ ਦੇ ਉੱਪਰ ਵੀ ਲੜਾਈ ਝਗੜੇ ਦੇ ਤੇ 307 ਵਗੈਰਾ ਦੇ ਇਹਨਾਂ ਦੇ ਕਹਿਣ ਮੁਤਾਬਿਕ FIR ਜੇ ਤੇ ਪੁਲਿਸ ਕਨਫਰਮ ਤਰੀਕੇ ਨਾਲ ਆਪਰੇ ਪ੍ਰੋਪਰ ਇੰਟਰੋਗੇਸ਼ਨ ਦਾਸ ਪੈਗੀ ਉਹਨੇ ਬੀਤੀ ਰਾਤ ਹੀ ਦੇਰ ਰਾਤ ਹੀ ਇਹਨਾਂ ਦੀ ਸਾਰੇ ਕੇ ਸਾਰੇ ਆਪ੍ਰੀਜ਼ੈਂਟ ਕਿਤੇ ਗਏ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਹੋਰ ਡੀਟੇਲ ਆ ਜਾਈਗੀ ਕਿ ਕਿਸੇ ਪੁਲਿਸ ਮਨਜ਼ਮ ਦੇ ਤਾਂ ਨਹੀਂ ਕੋਈ ਸਾਟਫੇਟ ਲੱਗੀ ਜੀ ਆ ਸਰਟੀਫਿਕੇਟ ਸਾਡੇ SHO ਸਾਹਿਬ ਦੇ ਨਾਲ ਹੈ ਆਲਟਰੇਸ਼ਨ ਹੋਈ ਹੈ ਤੋਂ ਅਨਦਰ ਵੀ ਅਸੀਂ ਇਲਾਜ ਕਰਾਂਗੇ ਤੇ ਅਲਟਰਗੇਸ਼ਨ ਦੌਰਾਨ ਹੀ ਜੋ ਅਕਿਊਜ਼ਡ ਹੈਗਾ ਉਹਦੀ ਸੱਜੀ ਜੋ ਲੱਤ ਉੱਤੇ ਗੋਲੀ ਵੱਗੀ। ਰਿਕਵਰੀ ਕੀਤੀ ਹੋਈ ਹੈ ਇਸ ਮਾਮਲੇ 'ਚ। ਹੁਣ ਤੱਕ ਆਜ ਵਾਲਾ ਜੋ ਇਹ ਵੈਪਨ ਜਿਹਨੂੰ ਅਸੀਂ ਰਿਕਵਰ ਕਰਾਣਾ ਹੈ ਸੀ ਵੀ ਉਹ ਰਿਕਵਰ ਕੀਤਾ ਗਿਆ ਤੇ ਅੱਗੇ ਇਹਨਾਂ ਦੀ ਪੁੱਛਗਿੱਛ ਦੌਰਾਨ ਹੋਰ ਵੀ ਮੈਨੂੰ ਲੱਗਦਾ ਹੋਰ ਵੈਪਨਸ ਵਗੈਰਾ ਦੀ ਅਗਰ ਇਹਨਾਂ ਦੇ ਕੋਲ ਹੋ ਸਕਦੇ ਹੈ ਤੇ ਰਿਕਵਰੀ ਪੁਲਿਸ ਵੱਲੋਂ ਵੀ ਕਰਾਈਏਗੀ। ਇਹ ਜਿਹੜੀ ਖੰਨੇ ਇਨਸੀਡੈਂਟ ਸੀ ਉਹਦੇ ਤੋਂ ਹੁਣ ਤੱਕ ਕਿੰਨੇ ਰਸਟ ਹੋ ਗਏ ਹੋਏ ਨੇ? ਅ ਚਾਰ ਜੋ ਮੇਨ ਦੋਸ਼ੀ ਹੈ ਐਫ ਆਈ ਆਰ ਦੇ ਉਹ ਤੇ ਇਹਨਾਂ ਦੇ ਦੋ ਤਿੰਨ ਹੋਰ ਸਾਥੀ ਹੈ। ਉਹਨਾਂ ਨੂੰ ਐਪਰੀਂਡ ਕੀਤਾ ਗਿਆ ਸਾਥੀਆਂ ਦਾ ਰੋਲ ਹਜੇ ਪੁਲਿਸ ਵੈਰੀਫਾਈ ਕਰਕੇ ਫਿਰ ਅਕੋਰਡਿੰਗਲੀ ਐਕਸ਼ਨ ਲਏਗੀ ਤੇ ਚਾਰ ਪਰਸਨ ਦੀ ਅਰੈਸਟ ਹੋ ਚੁੱਕੀ ਹੈ ਸਰਕਾਰ ਪਹਿਲਾਂ ਹੀ ਗੈਂਗਸਟਰ ਬਾਦ ਦੇ ਖਿਲਾਫ ਆ ਜੀ ਇਸ ਤਰ੍ਹਾਂ ਜਿਹੜੇ ਗੈਂਗਸਟਰ ਜਿਹੜੇ ਆ ਪੁਲਿਸ ਤੇ ਫਾਇਰਿੰਗ ਕਰਕੇ ਭੱਜਣ ਦੀ ਵੀ ਕੋਸ਼ਿਸ਼ ਕਰਦੇ ਨੇ ਕਈ ਮਾਮਲੇ ਸਾਹਮਣੇ ਆ ਗਏ ਕੀ 警告 ਦੇਣਾ ਚਾਹੁੰਦੀ ਆਂ ਜੀ ਅ 警告 ਤਾਂ ਦੇਖੋ ਕ੍ਰਿਮੀਨਲ 엘ਮੈਂਟਸ ਨੂੰ ਆਈ ਹੁੰਦੀ ਵੀ ਕਿ ਕ੍ਰਾਈਮ ਛੱਡ ਕੇ ਸਿੱਧੇ ਰਾਹ ਤੇ ਚੱਲ ਪਿਓ ਤੇ ਪੁਲਿਸ ਤਾਂ ਆਪਣਾ ਕੰਮ ਕਰਦੀ ਹੈ ਪ੍ਰੀਵੈਂਸ਼ਨ ਆਫ ਕਰਾਇਮ ਤੇ ਇਨਵੈਸਟੀਗੇਸ਼ਨ ਆਫ ਕਰਾਇਮ ਦੋ ਮੇਨ ਪੁਲਿਸ ਦੇ ਕੰਮ ਹੁੰਦੇ ਤੇ ਅਗਰ ਕੋਈ ਕਰਾਇਮ ਹੁੰਦਾ ਉਹਨੂੰ ਜਲਦੀ ਤੋਂ ਜਲਦੀ ਟ੍ਰੇਸ ਕਰਕੇ ਜੋ ਅਕਿਊਜ਼ ਹੁੰਦੇ ਉਹਨੂੰ ਫੜਿਆ ਜਾਂਦਾ ਹੈ ਤਾਂ ਵੈਗਰੂ ਜੀ ਦਾ ਖਾਲਸਾ ਵੈਗਰੂ ਜੀ ਦੀ ਫਤਿਹ ਮੈਂ ਆਰਮਨਦੀਪ ਸਿੰਘ ਪ੍ਰਧਾਨ ਆੜਤੀ ਐਸੋਸੀਏਸ਼ਨ ਸਮਰਾਲਾ ਮੰਡੀ ਸਾਰੇ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਅਪੀਲ ਕਰਨਾ ਕਿ ਪਾਣੀਆਂ ਦੀ ਆਪਾਂ ਸਾਰੇ ਬਚਤ ਕਰੀਏ ਤੇ ਪਾਣੀਆਂ ਦੇ ਰਾਖੇ ਬਣੀਏ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਆਪਣੀਆਂ ਜਿਹੜੀਆਂ ਆਨਲਾਈਨਾਂ ਨਸਣਾ ਨੇ ਉਹਨਾਂ ਵਾਸਤੇ ਕੁਸਮਾ ਕੁਸ ਤੀਜਾ ਬਚਾ ਕੇ ਛੱਡੀਏ ਆਪਣੇ ਕੋਲੋਂ ਸਭ ਤੋਂ ਵੱਡਾ ਜਿਹੜਾ ਕੁਦਰਤੀ ਸਰੋਤ ਆ ਉਹ ਪਾਣੀ ਹੈ ਜਿਹੜਾ ਕਿ ਧਰਤੀ ਵਿੱਚ ਘਟਦਾ ਜਾ ਰਿਹਾ ਹੈ ਆਪਾਂ ਸਾਰੇ ਬੰਦੇ ਜੇ ਪ੍ਰਣ ਕਰ ਲਈਏ ਹਰ ਰੋਜ਼ ਪੰਜਾਬ ਦੀ ਤਕਰੀਬਨ 4 ਕਰੋੜ ਦੇ ਨੇੜੇ ਤੇੜੇ ਵਾਦੀ ਹੈ ਜੇ ਇੱਕ ਤੰਦਾ 1 ਲੀਟਰ ਵੀ ਪਾਣੀ ਬਚਾਉਂਦਾ ਤਾਂ 4000 ਕਰੋੜ ਲੀਟਰ ਪਾਣੀ ਬਚ ਰਿਹਾ ਹੈ ਇਹਦੇ ਨਾਲ ਸਾਡਾ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਉਹਨਾਂ ਦੀ ਜਿੰਦਗੀ ਦਾ ਨਿਰਭਾਤ ਸੌਫਾ ਹੋ ਗਈ ਮੈਂ ਸਾਰੇ ਪੰਜਾਬੀ ਪੈਣਾ ਭਰਾਵਾਂ ਨੂੰ ਫੀਲ ਕਰਨਾ ਆਸਾਨ ਵੀਰਾਂ ਨੂੰ ਵੀ ਪਾਣੀ ਦੀ ਬਚਤ ਬੜੇ ਟੀਕੇ ਨਾਲ ਕੀਤੀ ਜਾਂਦੀ ਇਹਨੂੰ ਵਰਤੋਂ ਵੀ ਸਹੀ ਉਹਨਾਂ ਪਾਣੀ ਨਾਲ ਛੱਡੋ ਤੇ ਜਿਹੜੀ ਘਰੇਲੂ ਪੈਣਾ ਭਰਾ ਆਪਣੇ ਪਾਣੀ ਵਰਤਦੇ ਨੇ ਤਾਰਾਂ ਤੋੜ ਲਈ ਹੋਰ ਕੰਮ ਕਾਇ ਲਈ ਕਿਹੜੇ ਤੋੜ ਲਈ ਉਹਨੂੰ ਥੋੜਾ ਜਿਆਦਾ ਬ੍ਰੇਜ ਨਾਲ ਕੰਮ ਕਰ